ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ live ਦਿਖਾ ਰਹੇ ਹਾਂ, ਜਿੱਥੇ ਬੀਤੀ ਰਾਤ ਇੱਕ ਕਾਰ ਨੂੰ ਅੱਗ ਲਗਾ ਦਿੱਤੀ ਗਈ ਹੈ। ਦੋ ਲੋਕਾਂ ਦੇ ਵੱਲੋਂ ਇੱਕ ਕਾਰ ਨੂੰ ਅੱਗ ਲਗਾ ਦਿੱਤੀ ਗਈ ਹੈ ਔਰ ਇੰਨਾ ਹੀ ਨਹੀਂ, ਇੱਕ ਘਰ ਦੇ ਉੱਤੇ ਫਾਇਰਿੰਗ ਵੀ ਕੀਤੀ ਗਈ ਹੈ। ਸਾਰੀਆਂ ਇਹ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ। ਪਹਿਲਾਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬੀਤੀ ਰਾਤ ਹਵੇਲੀ ਦੇ ਵਿੱਚ ਖੜੀ ਇੱਕ i10 ਕਾਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਹੈ। live ਤਸਵੀਰਾਂ ਇਹ ਤੁਹਾਨੂੰ ਜਿਹੜੀਆਂ ਇਸ ਸਮੇਂ ਦੀਆਂ ਦਿਖਾ ਰਹੇ ਹਾਂ। ਦੱਸ ਦਈਏ ਕਿ ਇਹ ਪੂਰਾ ਮਾਮਲਾ ਜਿਹੜਾ ਹੈਗਾ, ਇਹ CCTV ਲਾਉਣ ਨੂੰ ਲੈ ਕੇ ਜਿਹੜਾ ਹੈਗਾ ਇਹ ਮਾਮਲਾ ਭਖਿਆ। CCTV ਲਾਉਣ ਨੂੰ ਲੈ ਕੇ ਕੁਝ ਮਹੀਨੇ ਪਹਿਲਾਂ ਤਕਰਾਰ ਹੁੰਦੀ ਹੈ ਔਰ ਉਹ ਤਕਰਾਰ ਰੰਜਿਸ਼ ਦਾ ਰੂਪ ਧਾਰਨ ਕਰ ਲੈਂਦੀ ਹੈ ਔਰ ਬੀਤੀ ਰਾਤ ਦੋ ਲੋਕਾਂ ਦੇ ਵੱਲੋਂ ਪਹਿਲੇ ਕਾਰ ਨੂੰ ਪੈਟਰੋਲ ਛਿੜਕ ਕੇ ਜਿਹੜਾ ਕੀ ਹੈ ਅੱਗ ਲਗਾ ਦਿੱਤੀ ਜਾਂਦੀ ਹੈ। ਸਭ ਤੋਂ ਪਹਿਲਾਂ ਇਹ ਸ਼ਖਸ ਜਦ ਦਾਖਲ ਹੁੰਦੇ ਹੈ ਤਾਂ ਜੋ CCTV ਇੱਥੇ ਲੱਗਿਆ ਹੁੰਦਾ, ਉਸ ਦੇ ਉੱਤੇ ਤੁਸੀਂ ਦੇਖ ਸਕਦੇ ਆ ਕਿ ਟੇਪ ਲਗਾ ਦਿੱਤੀ ਜਾਂਦੀ ਹੈ। CCTV camera ਤੁਸੀਂ ਦੇਖ ਸਕਦੇ ਆ, ਇਹਦੇ ਉੱਤੇ ਟੇਪ ਲਗਾ ਦਿੱਤੀ ਜਾਂਦੀ ਹੈ ਤਾਂ ਜੋ ਕਿ ਉਹਨਾਂ ਦੀ ਪਹਿਚਾਣ ਜਿਹੜੀ ਹੈ ਉਹ ਨਾ ਹੋਵੇ। ਉਸ ਤੋਂ ਬਾਅਦ ਕਾਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਘਰ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ, ਉਸ ਦੀਆਂ ਵੀ CCTV ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ। ਤਾਂ ਹੁਣ ਗੱਲਬਾਤ ਕਰਾਂਗੇ ਇਸ ਪਰਿਵਾਰ ਦੇ ਨਾਲ, ਜਾਣਾਂਗੇ ਕਿ ਕਾਰਨ ਜਿਹੜਾ ਹੈਗਾ ਆਖਿਰਕਾਰ ਕੀ ਹੋਇਆ। ਔਰ ਤੁਸੀਂ ਦੇਖ ਸਕਦੇ ਆ ਕਿ ਪਿੰਡ ਵਾਸੀ ਇੱਥੇ ਮੌਜੂਦ ਹੈਗੇ ਆ। ਤਾਂ ਇਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਘਰ ਦੀਆਂ ਵੀ ਦਿਖਾਉਂਦੇ ਆ, ਜਿੱਥੇ ਜਿਹੜਾ ਹੈਗਾ ਫਾਇਰਿੰਗ ਕੀਤੀ ਗਈ ਹੈ। CCTV ਦੇ ਵਿੱਚ ਉਹ ਵੀ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਕੈਦ ਹੋਈਆਂ। ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਔਰ ਜੋ ਉਹ ਗੋਲੀ ਜਿਹੜੀ ਚਲਾਈ ਗਈ ਹੈ, ਉਸ ਦਾ ਜਿਹੜਾ ਰੌਂਦ ਹੈਗਾ ਉਹ ਵੀ ਉਸੇ ਤਰ੍ਹਾਂ ਹੀ ਦਰਵਾਜ਼ੇ ਦੇ ਵਿੱਚ ਜਿਹੜਾ ਹਜੇ ਤੱਕ ਉਸੇ ਤਰ੍ਹਾਂ ਹੀ ਫਸਿਆ ਹੋਇਆ ਦਿਖਾਈ ਦੇ ਰਿਹਾ। ਇਹ ਤਸਵੀਰਾਂ live ਤੁਹਾਨੂੰ ਦਿਖਾ ਰਹੇ ਹਾਂ। ਦੇਖ ਸਕਦੇ ਆ ਇਹ ਜਗ੍ਹਾ ਤੇ ਆਹ ਜਿਹੜੀ ਹੈ ਫਾਇਰਿੰਗ ਕੀਤੀ ਗਈ। ਤੁਸੀਂ ਦੇਖ ਸਕਦੇ ਆ, live ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਰੌਂਦ ਜਿਹੜਾ ਹੈਗਾ ਉਹ ਹਜੇ ਵੀ ਉਸੇ ਤਰ੍ਹਾਂ ਹੀ ਲੱਕੜ ਦੇ ਵਿੱਚ ਫਸਿਆ ਹੋਇਆ ਦਿਖਾਈ ਦੇ ਰਿਹਾ। ਤਾਂ ਇਹ ਤਸਵੀਰਾਂ ਨੇ JALALABAD ਦੇ ਪਿੰਡ ਚੱਕ ਮੰਨੇ ਵਾਲਾ ਤੋਂ। ਚੱਕ ਮੰਨੇ ਵਾਲਾ ਦੇ ਸਾਬਕਾ ਸਰਪੰਚ ਦੇ ਘਰ ਦੇ ਉੱਤੇ ਜਿਹੜਾ ਕੀ ਹੈ ਇਹ ਫਾਇਰਿੰਗ ਜਿਹੜੀ ਹੈ ਉਹ ਕੀਤੀ ਗਈ ਹੈ, ਜਿਸ ਦੀਆਂ live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੀ ਸਰ, ਤਾਂ ਆਪਣਾ ਘਰ ਹੈ ਜੀ?
ਹਾਂਜੀ।
ਕੀ ਮਸਲਾ ਹੋਇਆ?
ਮਸਲਾ ਸਰ ਰਾਤ 1:30 ਵਜੇ ਦੀ ਗੱਲ ਹੈ। ਸਾਰਾ ਪਰਿਵਾਰ ਸੁੱਤੇ ਪਏ ਸੀ ਤਾਂ ਅਚਾਨਕ ਆਪਣੇ ਸਾਹਮਣੇ ਘਰ ਤੋਂ ਫੋਨ ਆਇਆ।
ਆਪਾਂ ਉੱਥੇ ਚਲੀ ਸੀਸੀਟੀਵੀ ਦੇਖ ਲਾਂਗੇ ਹਨਾ ਗੱਲ ਕਰਦੇ ਕਰਦੇ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਜੀ, ਅੱਛਾ ਜੀ।
ਤੇ ਫੋਨ ਆਇਆ ਜੀ, ਹਵੇਲੀ ਵਿੱਚ ਅੱਗ ਲੱਗੀ ਹੋਈ ਹੈ ਗੁਆਂਢੀਆਂ ਦਾ।
ਹੂੰ
ਤੇ ਜਦੋਂ ਅਸੀਂ ਉੱਥੇ ਅੱਗ ਬੁਝਾਉਣ ਵਾਸਤੇ ਅੰਦਰ ਰੈਡੀ ਹੋਏ ਸੀ ਤੇ ਬਾਹਰੋਂ ਫਾਇਰਿੰਗ ਹੋ ਗਈ।
ਹੂੰ ਹੂੰ
ਫਿਰ ਥੋੜ੍ਹੀ ਦੇਰ ਤੱਕ ਅਸੀਂ ਰੁਕੇ ਰਹੇ, ਕਿਉਂਕਿ ਤੁਹਾਨੂੰ ਪਤਾ ਹੀ ਜਾਨ ਤਾਂ ਸਭ ਨੂੰ ਪਿਆਰੀ ਹੈ।
ਹੂੰ ਹਾਂ, ਨਹੀਂ ਨਹੀਂ, ਬਿਲਕੁਲ।
ਠੀਕ ਹੈ ਜੀ। ਤਾਂ ਫਿਰ ਜਦੋਂ ਹਵੇਲੀ ਵਿੱਚ ਆਏ ਹਾਂ ਤਾਂ ਉਤਾਜ ਦਾ ਬੇਟਾ ਤੇ ਉਹਨਾਂ ਦਾ ਬੇਟਾ ਉਹ ਵਿਚਾਰੇ ਕੰਧ ਟੱਪ ਕੇ ਅੱਗ ਬੁਝਾ ਰਹੇ ਸੀ ਤੇ ਫਿਰ ਜਾ ਕੇ ਅਸੀਂ ਸਾਰਿਆਂ ਨੇ ਅੱਗ ਬੁਝਾਈ।
ਹੂੰ ਹੂੰ
ਤਾਂ ਮੁੜ ਕੇ ਜਦੋਂ ਅੱਗ ਬੁਝਾਈ ਤਾਂ ਅਸੀਂ ਫਿਰ ਜੋ ਆਪਣੇ ਲੋਕਾਂ ਦੀ ਸੇਫਟੀ ਵਾਸਤੇ ਤੇ ਸਾਰੇ ਪਿੰਡ ਦੀ ਸੇਫਟੀ ਵਾਸਤੇ, ਆਪਣੀ ਸੇਫਟੀ ਵਾਸਤੇ ਕੈਮਰੇ ਲਗਾਏ ਗਏ ਹੈ।
ਹੂੰ
ਤਾਂ ਫਿਰ ਅਸੀਂ ਉਹਨਾਂ ਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਫਿਰ ਦੋਸ਼ੀ ਦੀ ਤਸਵੀਰ ਸਾਹਮਣੇ ਆਈ।
ਹੂੰ ਅੱਛਾ, ਇਹ ਕੌਣ ਲੋਕ ਸੀ ਜਿਨ੍ਹਾਂ ਵੱਲੋਂ ਅੱਗ ਲਗਾਈ ਗਈ ਜਾਂ ਫਾਇਰਿੰਗ ਕੀਤੀ ਗਈ ਹੈ?
ਹਾਂਜੀ, ਸਾਡੇ ਗੁਆਂਢ ਤੋਂ ਹੀ ਹੈ ਜੀ, ਗੈਂਗਸਟਰ ਟਾਈਪ ਦੇ ਨੇ ਤੇ ਇਹੀ ਸੀਸੀਟੀਵੀ ਦੇ ਹੀ ਮਸਲਾ ਹੈ।
ਹੂੰ ਹੂੰ
ਉਹਨਾਂ ਦੇ ਘਰੇ ਗੈਂਗਸਟਰਾਂ ਦਾ, ਗਲਤ ਬੰਦਿਆਂ ਦਾ ਆਉਣਾ ਜਾਣਾ ਹੈ।
ਹੂੰ
ਤਾਂ ਅਸੀਂ ਸੀਸੀਟੀਵੀ ਲਗਾ ਰੱਖੇ, ਅਸੀਂ ਉਹਨਾਂ ਨੂੰ ਰੋਕਦੇ ਸੀ ਕਿ ਇਹ ਕੰਮ ਗਲਤ ਹੈ, ਪਿੰਡ ਦੇ ਵਿੱਚ ਆਂਢ ਗੁਆਂਢ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਗੈਂਗਸਟਰਾਂ ਦਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਹੁੰਦਾ।
ਹੂੰ ਜੀ ਬਿਲਕੁਲ।
ਠੀਕ ਹੈ ਜੀ।
ਹੂੰ
ਤਾਂ ਉਹਦੇ ਵਿਰੋਧ ਕਰਕੇ ਇਹਨਾਂ ਨੇ ਸਾਡੇ ਇਲੈਕਸ਼ਨ ਟਾਈਮ, ਸਰਪੰਚੀ ਦੇ ਇਲੈਕਸ਼ਨ ਟਾਈਮ ਕੈਮਰੇ ਵੀ ਤੋੜੇ ਸੀ।
ਹੂੰ ਰਾਜੂ ਅੱਜ।
ਠੀਕ ਹੈ ਜੀ। ਔਰ ਉਹਦੀ ਤਕਰਾਰ ਦੇ ਵਿੱਚ ਫਿਰ ਦੁਬਾਰਾ ਅਸੀਂ ਕੈਮਰੇ ਲਗਾਏ ਤਾਂ ਇਹਨਾਂ ਨੇ ਫਿਰ ਤੋੜੇ, ਸਾਨੂੰ ਧਮਕੀਆਂ ਵੀ ਆਈਆਂ।
ਹੂੰ
ਠੀਕ ਹੈ। ਇਹਨਾਂ ਦੇ 3-4 ਪਰਿਵਾਰ ਨੇ ਜੀ, ਸਾਰੇ ਮੁੰਡੇ ਇੱਕੋ ਹੀ ਕੰਮ ਕਰਦੇ ਆ, ਗੈਂਗਸਟਰੀ।
ਹੂੰ ਹੂੰ ਹੂੰ
ਤੁਸੀਂ ਇਹਨਾਂ ਦੇ ਸਕੂਲਾਂ 'ਚੋਂ ਇਹਨਾਂ ਦੇ ਲਿੰਕ ਚੈੱਕ ਕਰੋ ਗੈਂਗਸਟਰਾਂ ਨਾਲ ਨੇ।
ਹੂੰ
ਠੀਕ ਹੈ ਜੀ। ਕੁੜੀਆਂ, ਬੁੜੀਆਂ, ਮਾਵਾਂ, ਭੈਣਾਂ ਸਭ ਇਹਨਾਂ ਦੀਆਂ ਇੱਕੋ ਹੀ ਹੈ।
ਹੂੰ
ਇਹ ਸਾਰਾ ਪਿੰਡ ਗਵਾਹ ਹੈ ਵੀ ਇਹਨਾਂ ਦੇ ਖਿਲਾਫ ਤੁਸੀਂ ਇੱਕ ਵੀ ਗੱਲ ਕੀਤੀ ਤਾਂ ਤੁਹਾਨੂੰ ਤੁਹਾਡੇ ਘਰੇ ਗਲ ਪੈਣ ਤੱਕ ਜਾਂਦੇ ਆ।
ਹੂੰ ਹੂੰ
ਹਾਲਾਂਕਿ ਆਪਣੇ ਹੀ ਉਹਨਾਂ ਦੇ ਬੱਚੇ ਗਲਤ ਹੈ।
ਹੂੰ
ਤਾਂ ਇਸੇ ਵਜ੍ਹਾ ਕਰਕੇ ਉਹਨਾਂ ਨੇ ਸਾਡੇ ਕੈਮਰੇ ਤੋੜੇ ਸੀ ਔਰ ਬਾਅਦ ਚੋਂ ਧਮਕੀਆਂ ਦਿੱਤੀਆਂ, ਇਹ ਫਿਰ ਕੈਮਰੇ ਤੋੜਾਂਗੇ।
ਹੂੰ ਇਹ ਕਦੋਂ ਦੀ ਗੱਲ ਹੈ ਜਦੋਂ ਕੈਮਰੇ ਵਗੈਰਾ ਤੋੜੇ ਗਏ ਆ?
ਇਹ ਇਲੈਕਸ਼ਨ ਦੀ ਗੱਲ ਹੈ ਜੀ, 13 ਤਰੀਕ, 10ਵੇਂ ਮਹੀਨੇ ਦੇ 13 ਤਰੀਕ ਨੂੰ ਸ਼ਾਇਦ ਰਾਤ ਨੂੰ, ਦਰਮਿਆਨੀ ਰਾਤ ਨੂੰ ਇਹਨਾਂ ਨੇ ਕੈਮਰੇ ਤੋੜੇ ਸੀ।
ਅੱਛਾ।
ਫਿਰ ਅਸੀਂ ਸਰਪੰਚ ਸਾਹਿਬ ਦੀ ਨੌਲੇਜ 'ਚ ਗੱਲ ਲਿਆਂਦੀ, ਪਰ ਇਹਨਾਂ ਨੇ ਉਹਨਾਂ ਦੀ ਇੱਕ ਨਹੀਂ ਸੁਣੀ।
ਹੂੰ ਹੂੰ
ਹਾਲਾਂਕਿ ਸਾਰੇ ਪਿੰਡ ਨੇ ਕਿਹਾ ਸੀ ਚਲੋ ਸ਼ਰੀਕਬਾਜੀ ਹੈਗੀ ਹੈ, ਰਾਜੀਨਾਮਾ ਕਰ ਲਓ ਜੋ ਵੀ।
ਹੂੰ
ਸਾਨੂੰ ਕੋਈ ਉਹ ਹੈ ਨਹੀਂ ਜੀ। ਅਸੀਂ 6 ਸਾਲ ਸਰਪੰਚ ਰਹੇ ਹਾਂ ਪਿਛਲੇ, ਤੇ ਪਿੰਡ ਦੇ ਵਿੱਚ ਕਦੇ ਪੁਲਿਸ ਨਹੀਂ ਆਉਣ ਦਿੱਤੀ।
ਹੂੰ
ਜੇ ਅਸੀਂ ਗੈਂਗਸਟਰ ਹੁੰਦੇ ਤਾਂ ਫਿਰ ਤਾਂ ਪੁਲਿਸ ਆਉਂਦੀ। ਠੀਕ ਹੈ, ਜਦੋਂ ਸਾਰਾ ਪਿੰਡ ਗਵਾਹ ਸੀ ਸਾਨੂੰ ਦੱਸਣ ਦੇ।
ਤੇ ਇਹ ਰਾਤ ਕਿੱਦਾਂ ਘਟਨਾ ਹੋਈ ਹੈ, ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਰਾਤ ਨੂੰ 1:30 ਵਜੇ ਜੀ, 1:30 ਵਜੇ ਪਹਿਲਾਂ ਜੀ ਇਹਨਾਂ ਨੇ ਸਾਡੀ ਅੰਦਰ ਘਰ ਦੇ ਦਾਖਲ ਹੋ ਕੇ ਹਵੇਲੀ ਦੇ ਵਿੱਚ ਤੇ ਗੱਡੀ ਨੂੰ ਅੱਗ ਲਾਈ ਹੈ ਪੈਟਰੋਲ ਪਾ ਕੇ।
1:30 ਵਜੇ। ਹਾਂ, ਹਵੇਲੀ 'ਚ, ਹਾਂ। ਕੈਮਰੇ ਤੇ ਵੀ ਉਹ ਲੱਗੀ ਹੋਈ ਉਦਾਂ ਹੀ ਦੇਖੀ ਮੈਂ।
ਹਾਂ, ਕੈਮਰੇ ਦੇ ਉੱਪਰ ਇਹਨਾਂ ਨੇ ਜਦੋਂ ਇਹਨਾਂ ਦੀ, ਹਾਂ, ਕੈਮਰੇ ਦੇ ਉੱਪਰ ਟੇਪ ਲਗਾਤੀ ਹੋਈ ਤੇ ਜਦੋਂ
ਹਾਂ, ਟੇਪ ਪਹਿਲਾਂ ਜਿਵੇਂ ਮੈਂ ਦਿਖਾ ਕੇ।
ਹਾਂਜੀ।
ਅੱਛਾ, ਕੈਮਰੇ ਤੇ ਟੇਪ ਤਾਂ ਲਗਾਈ ਵੀ ਦਿਖਾਈ ਨਾ ਦੇਵੇ ਕੋਈ, ਪਹਿਚਾਣ ਨਾ ਹੋਵੇ।
ਦਿਖਾਈ ਨਾ ਦੇਵੇ, ਪਰ ਉਸ ਤੋਂ ਪਹਿਲਾਂ ਦੋਸ਼ੀ ਦਾ ਚਿਹਰਾ ਵਿੱਚ ਆ ਚੁੱਕਿਆ ਸੀ।
ਅੱਛਾ, ਆ ਚੁੱਕਿਆ ਸੀ।
ਹਾਂਜੀ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕੰਧ ਟੱਪ ਕੇ ਪੈਟਰੋਲ ਪਾ ਕੇ ਅੱਗ ਲਾਈ ਹੈ। ਇਹ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ, ਸਾਰੀ ਗੱਡੀ ਸੜ ਕੇ ਸੁਆਹ ਹੋ ਚੁੱਕੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੂੰ ਪਤਾ ਸੀ ਅੱਗ ਲੱਗੇਗੀ, ਲੋਕ ਦੱਸਣਗੇ, ਘਰੋਂ ਬਾਹਰ ਆਉਣਗੇ। ਤਾਂ ਉਸ ਤੋਂ ਬਾਅਦ ਇਹਨਾਂ ਨੇ ਦੋ ਬੰਦੇ ਸੀ, ਇੱਕ ਦੋਸ਼ੀ ਦਾ ਚਿਹਰਾ ਸਾਫ਼ ਹੈ, ਦੂਜੇ ਦਾ ਮੂੰਹ ਬੰਨਿਆ ਸੀ, ਥੱਲੇ ਖੜਾ ਸੀ, ਉਹਦਾ ਨਹੀਂ ਪਛਾਣ ਪਾਏ। ਪਰ ਕਹਿਣ ਦਾ ਮਤਲਬ ਕਿ ਇਹਨਾਂ ਦੇ ਮਾਂ ਪਿਓ ਵੀ ਇਹਨਾਂ ਨਾਲ ਸਹਿਮਤ ਨੇ। ਇਹ ਨੌਲੇਜ ਉਹਨਾਂ ਦੇ ਵਿੱਚ ਮਾਂ ਪਿਓ ਦੇ ਕੋਲ ਹੈ। ਮਤਲਬ ਕਹਿਣ ਦਾ ਮਤਲਬ ਸਰਪੰਚ ਦੇ ਅਗਵਾ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਆਪਦੇ ਬੱਚਿਆਂ ਨੂੰ ਨਹੀਂ ਰੋਕਿਆ। ਮਤਲਬ ਕਿ ਉਹ ਸਹਿਮਤ ਨੇ ਆਪਣੇ ਬੱਚੇ ਨਾਲ, ਜੋ ਕਰ ਰਹੇ ਨੇ ਸਹੀ ਕਰ ਰਹੇ ਨੇ। ਤਾਂ ਫਿਰ ਦੇਖੋ, ਜਦੋਂ ਸਰਪੰਚ ਸਾਹਿਬ ਨੇ ਘਰੇ ਕਹਿਤਾ, ਫਿਰ ਉਹਦੇ ਮਤਲਬ ਤੇ ਇਹ ਹੈ ਨਾ ਵੀ ਘਰਦਿਆਂ ਨੂੰ ਪਤਾ ਹੈ ਸਾਰਾ। ਇਹ ਤਿੰਨ ਚਾਰ ਮੁੰਡੇ ਹੈ ਆ। ਬਾਅਦ ਦੇ ਵਿੱਚੋਂ ਜਦੋਂ ਇਹਨਾਂ ਦੇ ਘਰੋਂ, ਮੈਂ ਤੁਹਾਨੂੰ ਦੱਸਦਾ ਬਾਅਦ ਚੋਂ, ਇਹ ਫਿਰ ਅੱਗ ਲਾ ਕੇ ਮੁੜ ਕੇ ਸਾਡੇ ਘਰ ਗਏ ਆ, ਘਰ ਦੇ ਵਿੱਚ ਫਾਇਰਿੰਗ ਕੀਤੀ ਇਹਨਾਂ ਨੇ। ਤੁਸੀਂ ਦੇਖ ਆਏ ਹੋ, live ਤਸਵੀਰਾਂ ਦੇਖ ਆਏ ਤੁਸੀਂ, ਵੀਡੀਓ ਰਿਕਾਰਡ ਕਰੀ ਹੈ ਨਾ। ਤਾਂ ਅਸਲੀ ਮਸਲਾ ਕੀ ਹੈ ਕਿ ਇਹ ਜਿੰਨੇ ਵੀ ਹੈ ਸਾਰੇ ਮਾਵਾਂ, ਭੈਣਾਂ, ਬੇਟੀਆਂ ਸਭ ਇੱਕੋ ਚੀਜ਼ ਹੈ। ਇਹਨਾਂ ਨੇ ਮੈਨੂੰ 50 ਵਾਰੀ ਧਮਕੀਆਂ ਦਿੱਤੀਆਂ, ਇਹਨਾਂ ਦੀਆਂ ਕੁੜੀਆਂ ਨੇ, ਇਹਨਾਂ ਦੇ ਮੁੰਡਿਆਂ ਨੇ, ਵੀ ਅਸੀਂ ਤੈਨੂੰ ਛੱਡਣਾ ਨਹੀਂ, ਅਸੀਂ ਦੇਖ ਅਸੀਂ ਕਰਦੇ ਕੀ ਕੀ ਹੈ। ਫਿਰ ਮੈਂ ਚਲੋ ਜਦੋਂ ਰਿਪੋਰਟ ਲਿਖਾਵਾਂਗੇ ਆਪਾਂ ਉਹਨਾਂ ਦੇ ਨਾਮ ਹੀ ਮੈਂਸ਼ਨ ਕਰਾਂਗੇ ਸਾਰਿਆਂ ਦੇ, ਮੈਂ ਵੀਡੀਓ 'ਚ ਨਹੀਂ ਕਹਿਣਾ ਚਾਹੁੰਦਾ। SHO ਸਾਹਿਬ ਆਉਣਗੇ ਮੌਕੇ ਤੇ ਜਾਂ ਸਾਰੇ ਜਦੋਂ।
ਅੱਛਾ, ਰਾਤ ਜਦੋਂ ਘਟਨਾ ਹੋਈ ਫਿਰ ਪੁਲਿਸ ਨੇ ਇਨਫੋਰਮੇਸ਼ਨ ਦਿੱਤੀ ਆਈ ਪੁਲਿਸ?
ਜੀ ਸਰ, PCR ਆਈ ਸੀ ਪਹਿਲੇ, ਉਹਨਾਂ ਨੇ ਸਾਰੀ ਵੀਡੀਓ ਰਿਕਾਰਡ ਕਰੀ ਹੈ, ਸਾਰੀ ਜਾਂਚ ਚੈੱਕ ਕੀਤਾ। ਫਿਰ ਜਿਹੜਾ ਮੌਕੇ ਤੇ ਜਿਨ੍ਹਾਂ ਦੀ ਡਿਊਟੀ ਸੀ, ਸਾਡੇ ਸਿਟੀ ਥਾਣਾ ਲੱਗਦਾ ਜੀ, ਉਹ ਵੀ ਆਏ ਅਫਸਰ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਉਹਨਾਂ ਨੇ ਆ ਕੇ ਰਿਕਾਰਡਿੰਗ ਕੀਤੀ ਹੈ ਔਰ ਜੋ CCTV footage ਨੇ ਉਹ ਉਹਨਾਂ ਨੇ ਸਾਰੀਆਂ ਕਲੈਕਟ ਕੀਤੀਆਂ। ਤਾਂ ਲਾਸਟ ਹੁਣ SHO ਸਾਹਿਬ ਆਉਣਗੇ ਮੌਕਾ ਦੇਖਣ ਵਾਸਤੇ, ਉਹ ਵੀ ਦੇਖਣਗੇ।
ਪਿੰਡ ਕਿਹੜਾ ਇਹ?
ਚੱਕ ਮੰਨੇ ਵਾਲਾ ਜੀ ਪਿੰਡ।
ਚੱਕ ਮੰਨੇ ਵਾਲਾ।
ਹਾਂਜੀ।
ਜੀ, ਅੱਛਾ, ਤੁਸੀਂ ਉਹ ਦਿਖਾਓਗੇ CCTV ਜਿਹੜੀ ਹੈ?
ਹਾਂਜੀ ਸਰ, ਆਜੋ।
ਕਰਿਓ ਜੇ ਕਿ ਮੈਂ ਆ ਗਿਆ ਅੰਦਰ ਦੇਖਣ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਚੱਕ ਮੰਨੇ ਵਾਲਾ ਤੋਂ। ਦੱਸ ਦਈਏ ਕਿ ਬੀਤੀ ਰਾਤ ਦੋ ਲੋਕਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਇੱਕ i10 ਕਾਰ ਨੂੰ ਅੱਗ ਲਗਾ ਦਿੱਤੀ ਗਈ। ਉੱਥੇ ਹੀ ਦੇਖੋ ਕਿੰਨੇ ਸ਼ਾਤਿਰ ਬੰਦੇ ਆ, CCTV ਦੇ ਉੱਤੇ ਪਹਿਲਾਂ ਟੇਪ ਲਗਾ ਦਿੱਤੀ ਗਈ, ਲੇਕਿਨ ਉਹ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਵਿੱਚ ਕੈਦ ਜ਼ਰੂਰ ਹੋ ਗਈਆਂ ਔਰ ਉਸ ਤੋਂ ਬਾਅਦ ਫਾਇਰ ਵੀ ਜਿਹੜਾ ਹੈਗਾ ਇੱਕ ਘਰ ਦੇ ਉੱਤੇ ਕੀਤਾ ਗਿਆ। ਸਾਬਕਾ ਸਰਪੰਚ ਦੇ ਘਰ ਦੇ ਉੱਤੇ ਜਿਹੜਾ ਹੈਗਾ ਉਹ ਗੋਲੀ ਚਲਾਈ ਗਈ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਦੀਆਂ ਪਿੰਡ ਚੱਕ ਮੰਨੇ ਵਾਲਾ ਤੋਂ। ਜੀ ਭਾਜੀ, ਕਿੱਦਾਂ ਵੇਖਦੇ ਹੋ ਜੋ ਇਹ ਰਾਤੀ ਘਟਨਾ ਹੋਈ ਹੈ ਤੁਹਾਡੇ ਪਿੰਡ ਦੇ ਵਿੱਚ?
ਇਹ ਸਰ ਬਹੁਤ ਹੀ ਮਾੜਾ ਹੋਇਆ ਜੀ। ਇਹ ਗੈਂਗਸਟਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਜੀ।
ਪਹਿਲਾਂ ਵੀ ਕਦੇ ਕੋਈ ਇਹੋ ਜਿਹੀ ਘਟਨਾ ਹੋਈ ਤੁਹਾਡੇ ਪਿੰਡ?
ਨਹੀਂ ਜੀ, ਮੇਰੇ ਸੰਭਾਲੇ ਤੱਕ ਨਾ ਜੇ ਇਹੋ ਜਿਹੀ ਘਟਨਾ ਕਦੇ ਨਹੀਂ ਹੋਈ।
ਪਹਿਲੀ ਵਾਰੀ ਹੋਇਆ?
ਪਹਿਲੀ ਵਾਰੀ ਹੋਇਆ ਜ਼ਿੰਦਗੀ 'ਚ ਜੀ।
ਕੀ ਅਪੀਲ ਕੀ ਕਰਦੇ ਹੋ?
ਇਹ ਪ੍ਰਸ਼ਾਸਨ ਤੋਂ ਇਹ ਅਪੀਲ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਏ ਗੈਂਗਸਟਰਾਂ ਨੂੰ ਤੇ ਅੱਗੇ ਤੋਂ ਇਹੋ ਜਿਹਾ ਕਦਮ ਕੋਈ ਨਾ ਚੱਕੇ ਜੀ।
ਜੀ ਬਿਲਕੁਲ। ਤਾਂ ਹੁਣ ਤੁਹਾਨੂੰ ਜਿਹੜਾ ਹੈਗਾ ਸੀਸੀਟੀਵੀ ਜਿਹੜੀਆਂ ਫੋਟੋਜ਼ ਹੈਗੀਆਂ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੱਸਦੀ ਹੈ ਕਿ ਬੀਤੀ ਰਾਤ ਜਿਹੜਾ ਹੈਗਾ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਪਿੰਡ ਚੱਕ ਮੰਨੇ ਵਾਲਾ। ਤਾਂ ਸੀਸੀਟੀਵੀ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਚਲਾਇਓ ਜੀ ਸਰ। 29। ਤਾਂ ਇਹ ਸੀਸੀਟੀਵੀ ਤਸਵੀਰਾਂ ਜਿਹੜੀਆਂ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਰਾਤੀ ਕਿਸ ਤਰ੍ਹਾਂ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। 34। ਤਾਂ ਇਹ ਸਭ ਤੋਂ ਪਹਿਲਾਂ ਇੱਥੇ ਇੱਕ ਸ਼ਖਸ ਆਏਗਾ ਔਰ ਸੀਸੀਟੀਵੀ ਦੇ ਉੱਪਰ ਟੇਪ ਜਿਹੜੀ ਹੈਗੀ ਆ ਉਹ ਲਗਾ ਦਿੰਦਾ ਹੈ ਔਰ ਉਸ ਤੋਂ ਬਾਅਦ ਇਹ ਪੂਰੀ ਘਟਨਾ ਨੂੰ ਜਿਹੜਾ ਕੀ ਹੈ ਅੰਜਾਮ ਦਿੱਤਾ ਜਾਂਦਾ ਹੈ। ਆਹ ਦੇਖ ਸਕਦੇ ਹੋ ਤਸਵੀਰਾਂ 'ਚ ਕੈਮਰੇ ਦੇ ਉੱਤੇ ਟੇਪ ਲਗਾ ਦਿੱਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹ ਸ਼ਖਸ ਹਵੇਲੀ ਦੇ ਵਿੱਚ ਕੰਧ ਟੱਪ ਕੇ ਦਾਖਲ ਹੋ ਜਾਂਦਾ ਹੈ ਔਰ ਉਸ ਤੋਂ ਬਾਅਦ ਜਿਹੜਾ ਕੀ ਹੈ ਕਾਰ ਨੂੰ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਜਾਂਦੀ ਹੈ। ਬਦਲ ਦਿਓ ਜੀ। ਤਾਂ ਉਸ ਤੋਂ ਬਾਅਦ ਕਿੱਥੇ ਕਰਕੇ ਆਉਂਦੇ ਇੱਥੇ? ਹਾਂ, ਮੋਟਰਸਾਈਕਲ ਤੇ। ਚੱਕ ਮੰਨੇ ਵਾਲਾ। ਤਾਂ ਇਹ ਮੋਟਰਸਾਈਕਲ ਤੇ ਜਾਂਦੇ ਆ ਔਰ ਇੱਧਰ ਦਿਖਾਈ ਦੇਣਗੇ ਗਲੀ ਦੇ ਵਿੱਚ ਪਹੁੰਚ ਕੇ ਜਿਹੜਾ ਕੀ ਹੈ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਉਹ ਦੇਖੋ, ਉਸ ਤੋਂ ਬਾਅਦ ਇਹ ਲੋਕ ਫਰਾਰ ਹੋ ਜਾਂਦੇ। ਤਾਂ ਇਹ ਘਟਨਾ ਜਿਹੜੀ ਹੈ ਇਹ ਪਿੰਡ ਚੱਕ ਮੰਨੇ ਵਾਲਾ ਤੋਂ ਜਿਹੜੀ ਆਈ ਹੈ, ਜਿੱਥੇ ਸਾਬਕਾ ਸਰਪੰਚ ਔਰ ਡਾਕਟਰ ਸਾਡੇ ਨਾਲ ਨੇ ਅਨਿਲ ਕੁਮਾਰ ਜੀ। ਡਾਕਟਰ ਸਾਹਿਬ, ਕਿੱਦਾਂ ਦੇਖਦੇ ਹੋ ਇਸ ਘਟਨਾ ਨੂੰ, ਇਸ ਤਰ੍ਹਾਂ ਦੇ ਨਾਲ ਫਾਇਰਿੰਗ ਕਰ ਦੇਣੀ ਘਰ ਦੇ ਉੱਤੇ ਔਰ ਗੱਡੀ ਨੂੰ ਅੱਗ ਲਗਾ ਦੇਣੀ?
ਸਰ, ਬਹੁਤ ਮੰਦਭਾਗੀ ਘਟਨਾ ਹੈ ਜੀ। ਸਾਰਾ ਪਿੰਡ ਗਵਾਹ ਬੈਠਾ ਜੀ। ਅੱਜ ਤੱਕ ਜੋ ਬਜ਼ੁਰਗ ਨੇ ਸਾਡੇ, ਉਹਨਾਂ ਨੇ ਇਹ ਚੀਜ਼ਾਂ ਨਹੀਂ ਦੇਖੀਆਂ ਜੋ ਇਹ ਹੋ ਰਹੀਆਂ। ਔਰ ਨਜਾਇਜ਼ ਅਸਲਾ ਲੈ ਕੇ ਕਿਸੇ ਦੇ ਘਰ ਤੇ ਸ਼ੂਟ ਕਰਨਾ ਕੋਈ ਲਾਇਸੈਂਸ ਵਾਲੀ ਗੱਲ ਨਹੀਂ ਹੈ ਇਹਨਾਂ ਕੋਲ।
ਅੱਛਾ।
ਇਹ ਸਭ ਨਜਾਇਜ਼ ਅਸਲਾ ਹੈ ਜੀ। ਕਿੱਥੋਂ ਲਿਆਂਦਾ, ਕੀ ਕੀਤਾ, ਕਿਵੇਂ ਆਇਆ, ਇਹ ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਹੈ। ਇਹੋ ਜਿਹੇ ਜੇ ਗੈਂਗਸਟਰਾਂ ਨੂੰ ਆਪਾਂ ਛੱਡਾਂਗੇ ਤਾਂ ਫਿਰ ਆਉਣ ਵਾਲੇ ਸਮੇਂ 'ਚ ਕੀ ਬਣੂਗਾ?
ਇਹ ਮਤਲਬ ਕਿ ਜਿਹੜੀ ਘਟਨਾ ਸਾਰੀ, ਮਸਲਾ ਜਿਹੜਾ ਹੈਗਾ ਉਹ ਸੀਸੀਟੀਵੀ ਤੋਂ ਹੀ ਵਧਿਆ?
ਬਸ ਸੀਸੀਟੀਵੀ ਤੋਂ ਜੀ।
ਤੁਸੀਂ ਕੈਮਰੇ ਲਵਾਏ ਸੀ, ਇਹ ਲੋਕ ਇਤਰਾਜ਼ ਕਰਦੇ?
ਇਤਰਾਜ਼ ਕਰਦੇ ਸੀ ਵੀ ਸਾਡੀ ਕੋਈ ਰਿਕਾਰਡਿੰਗ ਨਾ ਹੋਵੇ, ਸਾਡੇ ਜੋ ਮਰਜ਼ੀ ਆਵੇ, ਜੋ ਮਰਜ਼ੀ ਜਾਏ।
ਅੱਛਾ।
ਹਾਂ, ਵੀ ਕਹਿਣ ਦਾ ਮਤਲਬ ਜਿਹੜਾ ਬੰਦਾ ਵਿਹਲਾ ਵਿਹਲਾ ਆ, ਉਹ ਗੈਂਗਸਟਰ ਆ, ਤਾਂ ਉਹਨਾਂ ਨੇ ਕੋਲ ਗੈਂਗਸਟਰ ਹੀ ਆਉਣੇ ਜਾਂ ਵਿਹਲੇ ਲੋਕ ਹੀ ਆਉਣੇ ਜਾਂ ਗਲਤ ਲੋਕ ਜਿਨ੍ਹਾਂ ਨਾਲ ਸੰਗਤ ਆ। ਦੇਖੋ, ਆਪਾਂ ਵੀਡੀਓ 'ਚ ਦੇਖ ਲਿਆ ਸਾਰਾ ਕੁਝ। ਠੀਕ ਹੈ ਜੀ, ਕੋਈ ਚੰਗੇ ਲੋਕ ਤਾਂ ਨਹੀਂ, ਇਹਨਾਂ ਕੋਲ ਗੰਦੇ ਹੀ ਲੋਕ ਆਉਣੇ। ਸਾਰੇ ਗੈਂਗਸਟਰਾਂ ਕੋਲ ਗੈਂਗਸਟਰ ਹੀ ਆਉਣੇ। ਤਾਂ ਉਹ ਵਿਰੋਧ ਇਸੇ ਗੱਲ ਦਾ ਸੀ ਕਿ ਸਾਡਾ ਕੱਲ ਨੂੰ ਕੋਈ 19 ਕੀ ਹੁੰਦਾ ਤੇ ਵਿੱਚ ਰਿਕਾਰਡ ਹੋ ਜਾਊਗਾ। ਤਾਂ ਉਹਦੇ ਵਿਰੋਧ ਕਰਕੇ ਇਹ ਸਾਰਾ ਅੰਜਾਮ ਦਿੱਤਾ ਗਿਆ। ਔਰ ਗੋਲੀ ਚਲਾਉਣ ਦੀ ਕੀ ਮਾਰਨ ਹੀ ਆਏ ਸੀ ਜੀ? ਉਹਨਾਂ ਨੇ ਤਾਂ ਮਾਰਤੀ ਹੈਗਾ, ਪਰਮਾਤਮਾ ਨੇ ਚਲੋ ਬਚਾਉਣਾ ਸੀ, ਬਚਾ ਲਿਆ। ਉਹ ਗੱਲ ਪਰਮਾਤਮਾ ਨੂੰ ਪਤਾ ਜੀ ਕਿ ਕੌਣ ਸਹੀ ਆ, ਕੌਣ ਗਲਤ ਆ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਵੀ ਪ੍ਰਸ਼ਾਸਨ ਨੂੰ ਬੜੀ ਤਹਿ ਦਿਲੋਂ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਇਹੋ ਜਿਹੇ ਗੈਂਗਸਟਰਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਆਪਣੇ ਪੰਜਾਬ ਦਾ, ਹਿੰਦੁਸਤਾਨ ਦਾ ਮਾਹੌਲ ਸਹੀ ਬਣਿਆ ਰਹੇ।
ਜੀ, thank you ਜੀ। ਬਿਲਕੁਲ, ਹਾਂ, ਉਹ ਵੀ ਦਿਖਾਇਆ ਜੀ। ਤਾਂ ਦੇਖੋ, ਹੌਸਲੇ ਇੰਨੇ ਬੁਲੰਦ ਕਿ ਹੁਣ ਤੋਂ ਕੁਝ ਸਮਾਂ ਪਹਿਲਾਂ ਜਦ ਇੱਥੇ ਜਿਹੜਾ ਕੀ ਹੈ ਅਸੀਂ ਪਹੁੰਚਦੇ ਹਾਂ ਤਾਂ ਉਸ ਤੋਂ ਬਾਅਦ ਜਿਹੜਾ ਕੀ ਹੈ ਘਰ ਦੇ ਵਿੱਚੋਂ ਉਕਤ ਸ਼ਖਸ ਜਿਹੜੇ ਹੈਗੇ ਆ ਉਹ ਮੋਟਰਸਾਈਕਲ ਤੇ ਫਰਾਰ ਹੁੰਦੇ ਆ ਔਰ ਇੱਕ ਮੋਟਰਸਾਈਕਲ ਤੇ ਫਰਾਰ ਹੋਣ ਸਮੇਂ ਇੱਕ ਗੱਟੇ ਦੇ ਵਿੱਚ ਕੁਝ ਸਮਾਨ ਵੀ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਪਾ ਕੇ ਜਿਹੜਾ ਕੀ ਹੈ ਲਿਜਾਇਆ ਜਾਂਦਾ ਹੈ। ਤਾਂ ਹੌਸਲੇ ਵੀ ਜਿਹੜੇ ਆ ਉਹ ਬੁਲੰਦ ਹੈ। ਹਾਂ ਹਾਂ। ਅੱਛਾ, ਆ ਮੋਟਰਸਾਈਕਲ ਤੇ ਲੈ ਕੇ ਫਰਾਰ ਹੋ ਗਏ ਹੈਂ।
ਹਾਂਜੀ, ਇਹ ਉਹਦਾ ਹੀ ਘਰ ਹੈ ਦੋਸ਼ੀ ਦਾ। ਉਹਦੇ ਜਿਹੜੇ ਭਰਾ ਹੈ ਆਕਾਸ਼ਦੀਪ ਔਰ ਕਰਨਦੀਪ, ਇਸ ਜਿਹੜਾ ਗੱਟੇ 'ਚ ਪਾ ਕੇ ਸਾਰਾ ਸਮਾਨ ਲੈ ਕੇ ਚੱਕ ਕੇ ਜੋ ਵੀ ਉਹਦੇ ਘਰੇ ਦੋ ਨੰਬਰ ਦਾ ਸੀ।
ਦੱਸੋ। ਇਹ ਤਾਂ ਇਹ ਤਸਵੀਰਾਂ ਚੱਕ ਮੰਨੇ ਵਾਲਾ ਪਿੰਡ ਤੋਂ ਤੁਹਾਨੂੰ ਦਿਖਾਈਆਂ, ਜਿੱਥੇ ਇਹ ਜਿਹੜਾ ਹੈਗਾ ਬੀਤੀ ਰਾਤ 1:30 ਵਜੇ ਦੇ ਕਰੀਬ ਘਟਨਾ ਵਾਪਰੀ ਹੈ। ਕਾਰ ਨੂੰ ਜਿਹੜਾ ਹੈਗਾ ਅੱਗ ਲਗਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੈ, ਕਾਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਘਰ ਦੇ ਉੱਤੇ ਫਾਇਰਿੰਗ ਵੀ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜਾ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਮੌਕੇ ਤੇ ਰਾਤ ਪੀਸੀਆਰ ਪਹੁੰਚੀ ਸੀ ਔਰ ਪੀਸੀਆਰ ਦੇ ਵੱਲੋਂ ਇਹ ਸੀਸੀਟੀਵੀ ਵੀ ਜਿਹੜਾ ਇੱਥੋਂ ਲੈ ਲਿਆ ਗਿਆ ਔਰ ਬਿਆਨ ਵੀ ਦਰਜ ਕਰ ਲਏ ਗਏ ਆ। ਪੁਲਿਸ ਦੇ ਵੱਲੋਂ ਆਪਣੀ ਕਾਰਵਾਈ ਜਿਹੜੀ ਹੈਗੀ ਹੈ ਉਹ ਆਰੰਭ ਕਰ ਦਿੱਤੀ ਗਈ ਹੈ। ਦੋਸ਼ੀਆਂ ਨੂੰ ਕਾਬੂ ਕਰਨ ਦੇ ਲਈ ਜਿਹੜਾ ਕੀ ਹੈ ਪੁਲਿਸ ਆਪਣੀਆਂ ਕੋਸ਼ਿਸ਼ਾਂ ਸ਼ੁਰੂ ਕਰ ਚੁੱਕੀ ਹੈ। ਤਾਂ ਫਿਲਹਾਲ ਇਹ ਤਸਵੀਰਾਂ ਜਿਹੜੀਆਂ ਚੱਕ ਮੰਨੇ ਵਾਲਾ ਪਿੰਡ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪਿੰਡ ਵਾਸੀ ਵੀ ਇੱਥੇ ਮੌਜੂਦ ਹੈਗੇ ਆ ਔਰ ਬੀਤੀ ਰਾਤ ਇਹ ਘਟਨਾ ਜਿਹੜੀ ਹੈ ਇਹ ਵਾਪਰੀ ਹੈ। ਸਾਬਕਾ ਸਰਪੰਚ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ ਅਤੇ ਨਾਲ ਹੀ ਕਾਰ ਨੂੰ ਜਿਹੜਾ ਕੀ ਹੈ ਅੱਗ ਦੇ ਹਵਾਲੇ ਕਰ ਦਿੱਤਾ ਗਿਆ।